ਦੇਖੋ, ਕਾਂਗਰਸ ਪਾਰਟੀ ਕੋਲੇ, ਸਾਡੇ ਕੋਲੇ ਸੌ ਕੰਮਾਂ ਦੀ ਲਿਸਟ ਹੈ ਕਿ ਅਸੀਂ ਪੰਜਾਬ ਲਈ ਆਹ ਕੀਤਾ, ਕਾਂਗਰਸ ਪਾਰਟੀ ਨੇ ਆਹ ਕੀਤਾ।
ਹੂੰ
It's a long list.
ਹੂੰ
ਪਿਛਲੇ ਪੰਜ ਸਾਲਾਂ 'ਚ ਵੀ ਜੋ ਕੁਝ ਕੀਤਾ, ਉਹਦੀ ਵੀ ਲਿਸਟ ਹੈ। ਮੈਨੂੰ ਆਮ ਆਦਮੀ ਪਾਰਟੀ ਵਾਲੇ ਕੋਈ ਚੰਗਾ ਇੰਸਟੀਟਿਊਟ ਜਿਹੜਾ ਇਹਨਾਂ ਨੇ ਸਾਡੇ ਸੂਬੇ ਨੂੰ ਦਿੱਤਾ ਹੋਵੇ, ਉਹਦਾ ਨਾਮ ਦੱਸ ਦੇਣ। ਕੋਈ ਚੰਗਾ ਕਾਨੂੰਨ ਬਣਾਇਆ ਹੋਵੇ, ਬਜ਼ੁਰਗਾਂ ਵਾਸਤੇ ਬਣਾਇਆ ਹੋਵੇ, ਕੋਈ ਕਿਸੇ ਦੀ ਪੈਨਸ਼ਨ ਵਧਾਈ ਹੋਵੇ, ਕੋਈ ਇੰਪਲੋਇਮੈਂਟ ਦੇ ਕੋਈ ਸੋਰਸਸ ਕ੍ਰੀਏਟ ਕੀਤੇ ਹੋਣ, ਕੋਈ ਚੰਗਾ ਸੂਬੇ ਨੂੰ ਹਸਪਤਾਲ ਦਿੱਤਾ ਹੋਵੇ, ਕੋਈ ਕੋਈ ਚਾਰ ਕੰਮ ਗਿਣਾਉਣ ਕਿ ਅਸੀਂ ਆਹ ਕੀਤੇ ਹੈ, ਗੱਲਾਂ ਤੋਂ ਬਿਨਾਂ।
ਵੜਿੰਗ ਸਾਹਿਬ ਦੇ ਨਾਲ ਅਕਸਰ ਤੁਹਾਡੀ ਪੰਜਾਬ ਬਾਰੇ ਗੱਲ ਤਾਂ ਹੁੰਦੀ ਰਹੇਗੀ, ਲੇਕਿਨ ਇਹ ਪੰਜਾਬ ਦੇ ਬਾਰੇ ਤੁਸੀਂ ਕਿਹੜੀ ਸਭ ਤੋਂ ਮੁੱਖ ਜਿਹੜੀ ਰੱਖਦੇ ਹੋ ਕਿ ਵਿਜ਼ਨ ਹੈ ਕਿ ਆਪਾਂ ਨੂੰ ਇਹ ਪੰਜਾਬ ਦੇ ਵਿੱਚ ਇਹ ਚੇਂਜ ਲਿਆਉਣਾ ਹੈ ਜੇ ਸਾਡੀ ਸਰਕਾਰ ਸਤਾਈ 'ਚ ਬਣਦੀ ਹੈ?
ਸਭ ਤੋਂ ਪਹਿਲਾਂ ਤਾਂ ਯੂਥ ਨੂੰ ਇੰਗੇਜ ਕਰਨ ਦੀ ਲੋੜ ਹੈ, ਯੂਥ ਲਈ ਇੰਪਲੋਇਮੈਂਟ ਦੇ ਸੋਰਸਸ ਜਨਰੇਟ ਕਰਨ ਦੀ ਲੋੜ ਹੈ, ਨਸ਼ੇ ਨੂੰ ਨਸ਼ੇ 'ਤੇ ਨੱਥ ਪਾਉਣ ਦੀ ਲੋੜ ਹੈ, ਸਾਡੀ ਇੰਡਸਟਰੀ ਨੂੰ ਦੁਬਾਰੇ ਰਿਵਾਈਵ ਕਰਨ ਦੀ ਲੋੜ ਹੈ। ਅਸੀਂ ਜਿਸ ਤਰ੍ਹਾਂ ਚੱਲ ਰਹੇ ਔਰ ਜਿੰਨੇ ਅਸੀਂ ਕਰਜ਼ੇ ਦੇ ਵਿੱਚ ਪੰਜਾਬ ਜਾ ਰਿਹਾ ਹੈ, ਇਹ ਇਸੇ ਤਰ੍ਹਾਂ ਗੱਲ ਚੱਲ ਨਹੀਂ ਸਕਦੀ। ਕਦੋਂ ਤੱਕ ਚੱਲਾਂਗੇ ਇਸ ਤਰ੍ਹਾਂ, ਜੇ ਇੰਨੇ ਕਰਜ਼ਾਈ ਹੋ ਜਾਂਗੇ ਤਾਂ?
ਜੇਕਰ ਮੈਡਮ ਕਾਂਗਰਸ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਪਹਿਲੇ ਅੰਦਰੂਨੀ ਲੜਾਈ ਚੱਲਦੀ ਸੀ, ਹੁਣ ਉਹ ਜਗ ਜ਼ਾਹਿਰ ਹੋ ਇੱਕ ਦੂਜੇ ਦੇ ਉੱਪਰ ਨਾਮ ਲਗਾਉਂਦੇ ਨੇ ਕਿ ਸਾਡੇ ਕੋਲ ਇੰਨੇ ਪੈਸੇ ਚਾਹੀਦੇ ਨੇ ਜੇ ਸੀਐਮ ਦੀ ਸੀਟ ਚਾਹੀਦੀ ਹੈ, ਤੇ ਦੂਜੇ ਪਾਸੇ ਮਤਲਬ ਤੁਸੀਂ ਕਾਂਗਰਸ ਦੀ ਜਿਹੜੀ ਜਗ ਜ਼ਾਹਿਰ ਹੈ ਹੁਣ ਲੜਾਈ ਹੋ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੋਈ ਵੀ ਆਪਦੇ ਘਰੋਂ ਉੱਠ ਕੇ ਕੁਛ ਵੀ ਬੋਲਦੇ ਤਾਂ ਉਹ ਗੱਲ ਸੱਚ ਹੋ ਜਾਂਦੀ ਹੈ।
ਹੂੰ
ਇਹ ਕਿਸ ਤਰ੍ਹਾਂ ਦੀਆਂ ਗੱਲਾਂ? ਮੈਨੂੰ ਤਾਂ ਲੱਗਦਾ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਦਿਮਾਗੀ ਸੰਤੁਲਨ ਨਹੀਂ ਠੀਕ ਉਹਨਾਂ ਦਾ। ਕਿਸ ਤਰ੍ਹਾਂ?
ਮੈਡਮ ਨਵਜੋਤ ਕੌਰ ਕਹਿੰਦੇ ਸੀਗੇ ਕਿ ਪੰਜਾਬ ਦੇ ਲੋਕ ਨਵਜੋਤ ਸਿੰਘ ਸਿੱਧੂ ਨੂੰ ਸੀਐਮ ਚਿਹਰਾ ਦੇਖਣਾ ਚਾਹੁੰਦੇ ਨੇ, ਪਰ ਪੰਜ ਸੌ ਕਰੋੜ ਨਹੀਂ ਸੀ ਸਾਡੇ ਕੋਲ।
ਤੁਸੀਂ ਮੈਡਮ ਨੂੰ ਜਾ ਕੇ ਇਹ ਪੁੱਛਿਆ ਜੇ ਕਿ ਸਾਨੂੰ ਇੱਕ ਪ੍ਰੂਫ ਦਿਓ, ਸਾਨੂੰ ਦੱਸੋ ਕਿ ਤੁਹਾਡੇ ਤੋਂ ਕਿਹਨੇ ਮੰਗਿਆ, ਕਿਸੇ ਗਾਂਧੀ ਪਰਿਵਾਰ ਦੇ ਬੰਦੇ ਨੇ ਮੰਗਿਆ, ਕਿਹਨੇ ਮੰਗਿਆ ਤੁਹਾਡੇ ਤੋਂ? ਇਸ ਤਰ੍ਹਾਂ ਮੈਨੂੰ ਲੱਗਦਾ ਨਾ, ਜਦੋਂ ਜਦੋਂ ਕੋਈ ਤੁਸੀਂ ਮੇਨ ਸਟਰੀਮ 'ਚ ਨਾ ਰਹੋ ਤਾਂ ਵੈਸੇ ਹੀ ਤੁਹਾਡਾ ਦਿਮਾਗੀ ਸੰਤੁਲਨ ਖਰਾਬ ਹੋ ਜਾਂਦਾ ਹੈ, ਤੇ ਮੈਡਮ ਸਿੱਧੂ ਦਾ ਲੱਗਦਾ ਖਰਾਬ ਹੋ ਚੁੱਕਿਆ। ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਜਿਸ ਪਾਰਟੀ ਨੇ ਤੁਹਾਨੂੰ ਇੰਨਾ ਕੁਝ ਬਖਸ਼ਿਆ, ਇੰਨਾ ਕੁਝ ਦਿੱਤਾ, ਉਦੋਂ ਤੋਂ ਤੁਸੀਂ ਕਦੀ ਕਿਹਾ ਨਹੀਂ। ਅੱਜ ਤੁਸੀਂ ਇਲਜ਼ਾਮ ਲਾਉਣੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਤਰ੍ਹਾਂ ਦੀਆਂ ਗੱਲਾਂ ਕਰਦਿਆਂ।
Jan Hetaishi, T R P नहीं भरोसा आपका।
ਅੰਮ੍ਰਿਤਾ ਵੜਿੰਗ ਅੱਜ ਲੁਧਿਆਣਾ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਉਹਨਾਂ ਦੇ ਨਾਲ। ਮੈਡਮ, ਲੁਧਿਆਣੇ ਆਏ ਹੋ, ਸਭ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਕੀ ਆ ਕੇ ਆਬਜ਼ਰਵ ਕੀਤਾ ਹੈ, ਦੋ ਹਜ਼ਾਰ ਸਤਾਈ ਦੀ ਤਿਆਰੀ ਸ਼ੁਰੂ ਕੀਤੀ?
ਨਹੀਂ, ਲੁਧਿਆਣੇ ਆਉਂਦੇ ਰਹੀਦਾ, ਕੋਈ ਨਵੀਂ ਗੱਲ ਤਾਂ ਨਹੀਂ ਹੈਗੀ। ਆਉਂਦੀ ਰਹਿੰਦੀ ਹਾਂ ਲੁਧਿਆਣੇ, ਪਰ ਆਪਦਿਆਂ ਨੂੰ ਮਿਲਣਾ ਬੜਾ ਚੰਗਾ ਲੱਗਦਾ। ਅੱਜ ਕੁਛ ਸੋਸ਼ਲ ਇੰਗੇਜਮੈਂਟਸ ਵੀ ਸੀ, ਉਹ ਅਟੈਂਡ ਕੀਤੀਆਂ, ਬਹੁਤ ਅੱਛਾ ਲੱਗਿਆ। ਸਤਾਈ ਦੀ ਤਿਆਰੀ ਤਾਂ ਦੇਖੋ ਚੱਲ ਹੀ ਰਹੀ ਹੈ, ਕੋਈ ਨਵੀਂ ਗੱਲ ਨਹੀਂ, ਕਰ ਰਹੇ ਹਾਂ ਐਂਡ ਬਹੁਤ ਹੋਪਫੁਲ ਹੈ।
ਜੇਕਰ ਦੂਜੇ ਪਾਸੇ ਓਪੋਜੀਸ਼ਨ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਕਹਿ ਰਹੇ ਰਿਪੀਟ ਸਰਕਾਰ ਬਣਾ ਰਹੀ ਹੈ, ਕਹਿੰਦੇ ਅਸੀਂ ਕੰਮ ਬੜੇ ਵਧੀਆ ਕੀਤੇ ਨੇ।
ਦੇਖੋ, ਕਾਂਗਰਸ ਪਾਰਟੀ ਕੋਲੇ, ਸਾਡੇ ਕੋਲੇ ਸੌ ਕੰਮਾਂ ਦੀ ਲਿਸਟ ਹੈ ਕਿ ਅਸੀਂ ਪੰਜਾਬ ਲਈ ਆਹ ਕੀਤਾ, ਕਾਂਗਰਸ ਪਾਰਟੀ ਨੇ ਆਹ ਕੀਤਾ।
ਹੂੰ
It's a long list.
ਹੂੰ
ਪਿਛਲੇ ਪੰਜ ਸਾਲਾਂ 'ਚ ਵੀ ਜੋ ਕੁਝ ਕੀਤਾ, ਉਹਦੀ ਵੀ ਲਿਸਟ ਹੈ। ਮੈਨੂੰ ਆਮ ਆਦਮੀ ਪਾਰਟੀ ਵਾਲੇ ਕੋਈ ਚੰਗਾ ਇੰਸਟੀਟਿਊਟ ਜਿਹੜਾ ਇਹਨਾਂ ਨੇ ਸਾਡੇ ਸੂਬੇ ਨੂੰ ਦਿੱਤਾ ਹੋਵੇ, ਉਹਦਾ ਨਾਮ ਦੱਸ ਦੇਣ। ਕੋਈ ਚੰਗਾ ਕਾਨੂੰਨ ਬਣਾਇਆ ਹੋਵੇ, ਬਜ਼ੁਰਗਾਂ ਵਾਸਤੇ ਬਣਾਇਆ ਹੋਵੇ, ਕੋਈ ਕਿਸੇ ਦੀ ਪੈਨਸ਼ਨ ਵਧਾਈ ਹੋਵੇ, ਕੋਈ ਇੰਪਲੋਇਮੈਂਟ ਦੇ ਕੋਈ ਸੋਰਸਸ ਕ੍ਰੀਏਟ ਕੀਤੇ ਹੋਣ, ਕੋਈ ਚੰਗਾ ਸੂਬੇ ਨੂੰ ਹਸਪਤਾਲ ਦਿੱਤਾ ਹੋਵੇ, ਕੋਈ ਕੋਈ ਚਾਰ ਕੰਮ ਗਿਣਾਉਣ ਕਿ ਅਸੀਂ ਆਹ ਕੀਤੇ ਹੈ। ਗੱਲਾਂ ਤੋਂ ਬਿਨਾਂ, ਗੱਲਾਂ ਤੋਂ ਬਿਨਾਂ, ਕੱਲੀਆਂ ਗੱਲਾਂ ਤੋਂ ਬਿਨਾਂ, ਕੰਕਰੀਟ ਔਨ ਗਰਾਊਂਡ ਅਸੀਂ ਆਹ ਪੰਜ ਕੰਮ ਸੂਬੇ ਵਾਸਤੇ ਕੀਤੇ ਹੈ, ਉਸ ਤੋਂ ਬਾਅਦ ਗੱਲ ਕਰੂੰਗੀ।
ਵੜਿੰਗ ਸਾਹਿਬ ਦੇ ਨਾਲ ਅਕਸਰ ਤੁਹਾਡੀ ਪੰਜਾਬ ਬਾਰੇ ਗੱਲ ਤਾਂ ਹੁੰਦੀ ਰਹੇਗੀ, ਲੇਕਿਨ ਇਹ ਪੰਜਾਬ ਦੇ ਬਾਰੇ ਤੁਸੀਂ ਕਿਹੜੀ ਸਭ ਤੋਂ ਮੁੱਖ ਜਿਹੜੀ ਰੱਖਦੇ ਹੋ ਕਿ ਵਿਜ਼ਨ ਹੈ ਕਿ ਆਪਾਂ ਨੂੰ ਇਹ ਪੰਜਾਬ ਦੇ ਵਿੱਚ ਇਹ ਚੇਂਜ ਲਿਆਉਣਾ ਹੈ ਜੇ ਸਾਡੀ ਸਰਕਾਰ ਸਤਾਈ 'ਚ ਬਣਦੀ ਹੈ?
ਸਭ ਤੋਂ ਇੰਪੋਰਟੈਂਟ ਚੀਜ਼ ਹੈ, ਵੇਖੋ, ਅਸੀਂ ਪੰਜਾਬ ਦੇ ਯੂਥ ਨੂੰ ਇੰਗੇਜ ਕਰੀਏ। ਅੱਜ ਡਰੱਗਸ ਹੈ ਜਿਹੜਾ, ਕੋਈ ਵੀ ਕਿਸੇ ਵੀ ਸੁਸਾਇਟੀ ਦੀ, ਕਿਸੇ ਵੀ ਸੂਬੇ ਦੀ, ਦੇਸ਼ ਦੀ ਗੱਲ ਕੀਤੀ ਜਾਵੇ ਤਾਂ ਯੂਥ ਰੀੜ੍ਹ ਦੀ ਹੱਡੀ ਹੁੰਦਾ।
ਹੂੰ
ਸਾਡਾ ਅੱਜ ਯੂਥ ਕਿਤੇ ਨਾ ਕਿਤੇ ਕੁਰਾਹੇ ਪੈ ਗਿਆ ਡਰੱਗਸ ਦਾ, ਉਹਦੇ ਵਿੱਚ ਬਹੁਤ ਵੱਡਾ ਅਸੀਂ ਉਹਦਾ ਹਰਜ਼ਾਨਾ ਭੁਗਤ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਯੂਥ ਨੂੰ ਇੰਗੇਜ ਕਰਨ ਦੀ ਲੋੜ ਹੈ, ਯੂਥ ਲਈ ਇੰਪਲੋਇਮੈਂਟ ਦੇ ਸੋਰਸਸ ਜਨਰੇਟ ਕਰਨ ਦੀ ਲੋੜ ਹੈ, ਨਸ਼ੇ ਨੂੰ ਨਸ਼ੇ 'ਤੇ ਨੱਥ ਪਾਉਣ ਦੀ ਲੋੜ ਹੈ, ਸਾਡੀ ਇੰਡਸਟਰੀ ਨੂੰ ਦੁਬਾਰੇ ਰਿਵਾਈਵ ਕਰਨ ਦੀ ਲੋੜ ਹੈ। ਅਸੀਂ ਜਿਸ ਤਰ੍ਹਾਂ ਚੱਲ ਰਹੇ ਔਰ ਜਿੰਨੇ ਅਸੀਂ ਕਰਜ਼ੇ ਦੇ ਵਿੱਚ ਪੰਜਾਬ ਜਾ ਰਿਹਾ ਹੈ, ਇਹ ਇਸੇ ਤਰ੍ਹਾਂ ਗੱਲ ਚੱਲ ਨਹੀਂ ਸਕਦੀ। ਕਦੋਂ ਤੱਕ ਚੱਲਾਂਗੇ ਇਸ ਤਰ੍ਹਾਂ? ਜੇ ਇੰਨੇ ਕਰਜ਼ਾਈ ਹੋ ਜਾਂਗੇ ਤਾਂ ਉਸ ਕਰਜ਼ੇ ਦੀ ਦਲਦਲ ਚੋਂ ਨਿਕਲਣ ਵਾਸਤੇ ਸਾਨੂੰ ਸਾਡੀ ਇੰਡਸਟਰੀ ਨੂੰ ਮਜ਼ਬੂਤ ਕਰਨਾ ਪਊਗਾ। ਕੋਈ ਐਸੀ ਪਾਲਿਸੀ ਬਣਾਉਣੀ ਪਊਗੀ ਕਿ ਪੰਜਾਬ ਆਪਦੇ ਪੈਰਾਂ 'ਤੇ ਦੁਬਾਰਾ ਖੜ੍ਹਾ ਹੋਵੇ।
ਜੇਕਰ ਮੈਡਮ ਕਾਂਗਰਸ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਪਹਿਲੇ ਅੰਦਰੂਨੀ ਲੜਾਈ ਚੱਲਦੀ ਸੀ, ਹੁਣ ਉਹ ਜਗ ਜ਼ਾਹਿਰ ਹੋ ਇੱਕ ਦੂਜੇ ਦੇ ਉੱਪਰ ਨਾਮ ਲਗਾਉਂਦੇ ਨੇ ਕਿ ਸਾਡੇ ਕੋਲ ਇੰਨੇ ਪੈਸੇ ਚਾਹੀਦੇ ਨੇ ਜੇ ਸੀਐਮ ਦੀ ਸੀਟ ਚਾਹੀਦੀ ਹੈ, ਤੇ ਦੂਜੇ ਪਾਸੇ ਮਤਲਬ ਤੁਸੀਂ ਕਾਂਗਰਸ ਦੀ ਜਿਹੜੀ ਜਗ ਜ਼ਾਹਿਰ ਹੈ ਹੁਣ ਲੜਾਈ ਹੋ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੋਈ ਵੀ ਆਪਦੇ ਘਰੋਂ ਉੱਠ ਕੇ ਕੁਛ ਵੀ ਬੋਲਦੇ ਤਾਂ ਉਹ ਗੱਲ ਸੱਚ ਹੋ ਜਾਂਦੀ ਹੈ?
ਹੂੰ
ਇਹ ਕਿਸ ਤਰ੍ਹਾਂ ਦੀਆਂ ਗੱਲਾਂ? ਮੈਨੂੰ ਤਾਂ ਲੱਗਦਾ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੈ, ਦਿਮਾਗੀ ਸੰਤੁਲਨ ਨਹੀਂ ਠੀਕ ਉਹਨਾਂ ਦਾ। ਕਿਸ ਤਰ੍ਹਾਂ?
ਮੈਡਮ ਨਵਜੋਤ ਕੌਰ ਕਹਿੰਦੇ ਸੀਗੇ ਕਿ ਪੰਜਾਬ ਦੇ ਲੋਕ ਨਵਜੋਤ ਸਿੰਘ ਸਿੱਧੂ ਨੂੰ ਸੀਐਮ ਚਿਹਰਾ ਦੇਖਣਾ ਚਾਹੁੰਦੇ ਨੇ, ਪਰ ਪੰਜ ਸੌ ਕਰੋੜ ਨਹੀਂ ਸੀ ਸਾਡੇ ਕੋਲ।
ਤੁਸੀਂ ਮੈਡਮ ਨੂੰ ਜਾ ਕੇ ਇਹ ਪੁੱਛਿਆ ਜੇ ਕਿ ਸਾਨੂੰ ਇੱਕ ਪ੍ਰੂਫ ਦਿਓ, ਸਾਨੂੰ ਦੱਸੋ ਕਿ ਤੁਹਾਡੇ ਤੋਂ ਕਿਹਨੇ ਮੰਗਿਆ, ਕਿਸੇ ਗਾਂਧੀ ਪਰਿਵਾਰ ਦੇ ਬੰਦੇ ਨੇ ਮੰਗਿਆ, ਕਿਹਨੇ ਮੰਗਿਆ ਤੁਹਾਡੇ ਤੋਂ? ਇਸ ਤਰ੍ਹਾਂ ਮੈਨੂੰ ਲੱਗਦਾ ਨਾ, ਜਦੋਂ ਜਦੋਂ ਕੋਈ ਤੁਸੀਂ ਮੇਨ ਸਟਰੀਮ 'ਚ ਨਾ ਰਹੋ ਤਾਂ ਵੈਸੇ ਹੀ ਤੁਹਾਡਾ ਦਿਮਾਗੀ ਸੰਤੁਲਨ ਖਰਾਬ ਹੋ ਜਾਂਦਾ ਹੈ, ਤੇ ਮੈਡਮ ਸਿੱਧੂ ਦਾ ਲੱਗਦਾ ਖਰਾਬ ਹੋ ਚੁੱਕਿਆ। ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਜਿਸ ਪਾਰਟੀ ਨੇ ਤੁਹਾਨੂੰ ਇੰਨਾ ਕੁਝ ਬਖਸ਼ਿਆ, ਇੰਨਾ ਕੁਝ ਦਿੱਤਾ, ਉਦੋਂ ਤੋਂ ਤੁਸੀਂ ਕਦੀ ਕਿਹਾ ਨਹੀਂ। ਅੱਜ ਤੁਸੀਂ ਇਲਜ਼ਾਮ ਲਾਉਂਦੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਤਰ੍ਹਾਂ ਦੀਆਂ ਗੱਲਾਂ ਕਰਦਿਆਂ। Very very disturbing. ਕਦੀ ਕਿਸੇ ਤੋਂ ਜਾਂ ਤਾਂ ਕੋਈ ਆ ਕੇ ਦੱਸੇ ਕਿ ਮੇਰੇ ਤੋਂ ਕਿਸੇ ਨੇ ਪੈਸੇ ਲਏ ਸੀ, ਕੋਈ ਪ੍ਰੂਫ ਦੇਣ। ਐਂ ਤਾਂ ਘਰੇ ਬੈਠਾ ਕੋਈ ਵੀ ਕੁਝ ਕਹਿ ਦੂਗਾ, ਕੋਈ ਦਮ ਨਹੀਂ ਇਹਨਾਂ ਗੱਲਾਂ ਦੇ ਵਿੱਚ।
ਮੈਡਮ, ਲੁਧਿਆਣੇ ਆਏ ਹੋ, ਲੋਕਲ ਲੀਡਰਸ਼ਿਪ ਨਾਲ ਹੈ ਤੁਹਾਡੇ?
ਆਫ ਕੋਰਸ ਨਾਲ ਹੈ, ਕਿਉਂ ਨਹੀਂ ਨਾਲ?
ਕਹਿੰਦੇ ਨੇ ਵੀ ਜਦੋਂ ਪੰਜਾਬ ਦੇ ਵਿੱਚ ਜਾਂ ਲੁਧਿਆਣੇ ਦੇ ਵਿੱਚ ਆਪਣੀ ਗੱਲ ਹੁੰਦੀ ਜਾਂ ਕਿਤੇ ਨਾ ਕਿਤੇ ਰਾਜਾ ਵੜਿੰਗ ਖੜ੍ਹਦੇ ਨਹੀਂ ਹੈਗੇ, ਪਿੱਛੇ ਕੌਂਸਲਰ ਦੇ ਵੀ ਜਿਹੜੇ ਪਰਚੇ ਹੋਏ ਨੇ, ਕਾਂਗਰਸ ਜਿਹੜੀ ਅਲੱਗ ਹੀ ਲੀਡਰਸ਼ਿਪ ਹੈ, ਲੋਕਲ ਲੀਡਰਸ਼ਿਪ ਉਹ ਅਲੱਗ ਦਿਖੀ ਹੈ।
ਦੇਖੋ, ਇਹ ਕੌਣ ਕਹਿ ਰਿਹਾ? ਮੈਂ ਤਾਂ ਜਦੋਂ ਹੁਣ ਵੀ ਜ਼ਿਲ੍ਹਾ ਪਰਿਸ਼ਦ ਦੀਆਂ ਇਲੈਕਸ਼ਨ ਸੀ, ਮੈਂ ਤਾਂ ਲੁਧਿਆਣੇ ਵੀ ਕੈਂਪੇਨ ਕੀਤੀ, ਜਗਰਾਉਂ ਕੈਂਪੇਨ ਕੀਤੀ, ਗਿੱਲ ਹਲਕਾ ਲੁਧਿਆਣੇ ਦਾ ਪਾਰਟ ਹੈ, ਜਿੱਥੇ ਜਿੱਥੇ ਪਿੰਡ ਆਉਂਦੇ ਨੇ ਮੈਂ ਉੱਥੇ ਸਾਰੀਆਂ ਥਾਵਾਂ 'ਤੇ ਕੈਂਪੇਨ ਕਰਕੇ ਗਈ ਹਾਂ। ਰਾਜਾ ਜੀ ਕਰਦੇ ਹੈ ਐਂਡ ਕੱਲ੍ਹ ਕੱਲ੍ਹ ਨੂੰ ਸਾਰਾ ਦਿਨ ਰਾਜਾ ਜੀ ਦੇ ਪ੍ਰੋਗਰਾਮਸ ਇੱਥੇ ਲੁਧਿਆਣੇ 'ਚ ਹੈ, ਅੱਜ ਪੂਰਾ ਦਿਨ ਮੈਂ ਸੀ। ਦੇਖੋ, ਸਾਡੀ ਲੀਡਰਸ਼ਿਪ ਕਿਤੇ ਨਾ ਕਿਤੇ ਠੀਕ ਹੈ, ਇੱਕ ਦੂਜੇ ਦੇ ਪ੍ਰਤੀ ਮਤਲਬ ਮਤਭੇਦ ਹੁੰਦੇ, ਉਹ ਪਰਿਵਾਰਾਂ 'ਚ ਵੀ ਹੁੰਦੇ ਹੈ, ਉਹ ਹਰੇਕ ਪਾਰਟੀ 'ਚ ਹੁੰਦੇ ਹੈ। ਠੀਕ ਹੈ, ਇੱਥੇ ਲੋਕ, ਇੱਥੇ ਡੈਮੋਕ੍ਰੇਸੀ ਬਹੁਤ ਜ਼ਿਆਦਾ ਹੈ। ਕਾਂਗਰਸ ਪਾਰਟੀ ਦੇ ਵਿੱਚ ਬਹੁਤ ਡੈਮੋਕ੍ਰੈਟਿਕ ਸਿਸਟਮ ਹੈ ਔਰ ਲੋਕਾਂ ਨੂੰ ਇਹ ਇਜਾਜ਼ਤ ਹੈ ਕਿ ਜਿਹਦਾ ਜੋ ਜੀ ਹੈ ਉਹ ਬੋਲੇ। ਉਹਦਾ ਜਿੱਥੇ ਫਾਇਦਾ ਹੁੰਦਾ, ਉਹਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੁੰਦਾ, ਪਰ ਇਹਨਾਂ ਗੱਲਾਂ 'ਚ ਕੋਈ ਦਮ ਨਹੀਂ ਗਾ। ਦੇਖੋ, ਪਾਰਟੀ ਅਸੀਂ ਸਾਰੇ ਇਕੱਠੇ ਹੈ ਔਰ ਲੁਧਿਆਣਾ ਦੇ ਵਿੱਚ ਡੈਫੀਨੇਟਲੀ ਸਾਡੀ ਲੀਡਰਸ਼ਿਪ ਇਕੱਠੀ ਹੈ। ਕਿਤੇ ਨਾ ਕਿਤੇ ਡਿਫਰੈਂਸਸ ਹੁੰਦੇ ਹੈ, ਆਪੇ ਰਿਜ਼ੋਲਵ ਹੋ ਜਾਣਗੇ, ਕੋਈ ਐਡੀ ਮੇਜਰ ਗੱਲ ਨਹੀਂ।
ਠੀਕ ਹੈ ਜੀ, thank you.
Thank you, thank you.
ਸੋ ਅੱਜ ਅੰਮ੍ਰਿਤਾ ਵੜਿੰਗ ਲੁਧਿਆਣਾ ਪਹੁੰਚੇ ਸੀਗੇ ਤੇ ਇੱਕ ਇਹਨਾਂ ਦੇ ਸਮਾਗਮ ਸੀਗੇ, ਉਹ ਵੀ ਅਟੈਂਡ ਕੀਤੇ ਨੇ, ਨਾਲ ਦੀ ਨਾਲ ਜਿਹੜੇ ਰਾਜਨੀਤਿਕ ਸਵਾਲ ਨੇ ਉਹਨਾਂ ਦੇ ਵੀ ਜਵਾਬ ਦਿੱਤੇ ਨੇ। ਜੁੜੇ ਰਹੋ Jan Hetaishi ਦੇ ਨਾਲ।